ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਈ ਗਏ ਤੇ ਮੇਰੇ ਨਾਨੀ ਆਏ ਨੇ ਤੇ ਆ ਮੇਰੇ ਨਾਨੀ ਜੀ ਆਏ ਨੇ ਤੇ ਆ ਸੀ ਮੇਰੇ ਪਿਆਰੇ ਪਿਆਰੇ ਨਾਨੀ ਜੀ।
ਮੇਰੇ ਨਾਨੀ ਜੀ।
ਚਾਹ ਚ ਡੁਬੋ ਕੇ ਖਾ ਰਹੇ ਨੇ ਬਿਸਕੁਟ।
ਨਾਨੀ।
ਕੱਲਾ ਕੱਲਾ ਕਿਤੇ ਵਿੱਚ ਡੁੱਬ ਜੇ। ਦੇਖੋ ਦੇਖੋ, ਸਾਰੇ ਜਣੇ ਚਾਹ ਪੀ ਰਹੇ ਨੇ।
ਤੁਸੀਂ ਵੀ ਪੀ ਲਓ ਨਵਨੀਤ ਚਾਹ।
ਮੈਂ ਵੀ ਪੀਣਾ
ਮੰਮੀ, ਤੂੰ ਹੁਣ ਸਭਾ ਦੀਆਂ ਛੁੱਟੀਆਂ ਚ ਆ ਜੀ ਚੰਗਾ, ਜ਼ਰੂਰ ਦੋਏ ਮਾਵਾਂ ਧੀਆਂ ਆ
ਸ਼ੱਕਰ ਪਾਰੇ ਖਾ ਲਓ ਭਾਈ। ਸਭਾ ਦੀਆਂ ਛੁੱਟੀਆਂ 'ਚ ਦੇਖਾਂਗੇ, 24 ਤਰੀਕ ਤੋਂ ਛੁੱਟੀਆਂ ਅਲਾਊਡ ਹੋ ਗਈਆਂ ਨੇ ਮੰਮੀ, ਚਾਲੂ ਨੇ 24 ਤਰੀਕ ਤੋਂ।
ਅੱਜ ਕੋਈ ਅੱਜ 16 ਹੋ ਗਈ।
ਹਾਂ, ਹਫਤਾ ਰਹਿ ਗਿਆ ਬਸ।
ਹਾਂ, ਬਸ ਫਿਰ ਹਫ਼ਤਾ ਸਾਡੇ ਕੋਲ ਲਾਇਓ, ਜਿੰਨੀਆਂ ਛੁੱਟੀਆਂ ਹੋਣਗੀਆਂ, ਚਾਰ ਕੁ ਦਿਨ ਉਰੇ ਲਾ ਲਿਓ।
ਅੱਛਾ, ਫਿਰ ਆਪਦੇ ਘਰ ਨੂੰ ਅਸੀਂ ਕਿਵੇਂ ਛੱਡ ਕੇ ਜਾਈਏ? ਸਾਡਾ ਜੀ ਨਹੀਂ ਲੱਗਣਾ ਸਾਡੇ ਘਰ ਬਿਨਾਂ।
ਮੈਂ ਮੱਝਾਂ ਨੂੰ ਕੱਖ ਪਾਉਣ ਨੇ ਵੀ ਗੋਹਾ ਡੇਗਣਾ, ਸਾਡੇ ਮੈਂ ਨਹੀਂ ਮਿਲਣੀ।
ਨਾ, ਆਵਾਂਗੇ।
ਅੱਜ ਤਾਂ ਬੈਠੇ ਰਹੀਏ, ਜੇ ਸਾਡੀ ਮੱਝਾਂ ਨਾ ਹੋਣ, ਜੇ ਕੋਈ ਸਾਨੂੰ ਕਹੇ ਬੈਠੇ ਰਹੋ।
ਕੋਈ ਨੀ। ਹੋਰ ਮੰਮੀ ਕਹਿ ਰਹੀ ਹੈ ਭਾਈ ਵੀ ਤੁਸੀਂ ਹੁਣ ਨਾ ਸਭਾ ਦੀਆਂ ਛੁੱਟੀਆਂ 'ਚ ਸਾਡੇ ਕੋਲੇ ਆ ਜਿਓ। ਹੁਣ ਸਭਾ ਦੀਆਂ ਛੁੱਟੀਆਂ 'ਚ ਵਗ ਤਾਂ ਜਾਈਏ, ਫਿਰ ਆਪਦੇ ਵੀ ਘਰ ਦਾ ਔਖਾ ਹੋ ਜਾਂਦਾ ਹੈ।
ਮੈਂ ਤਾਂ ਸਾਗ ਦੇਣ ਆਈ ਸੀ, ਤੇਰੀ ਮੈਡਮ ਨੂੰ ਦੇ ਦੀਂ ਕੱਲ੍ਹ ਨੂੰ ਜ਼ਰੂਰ।
ਹਾਂ ਸੱਚ, ਮੰਮੀ ਤਾਂ ਭਾਈ ਮੇਰੀ ਸਾਗ ਦੇਣ ਆਈ ਸੀਗੀ। ਕਿਵੇਂ ਵਧੀਆ ਰਝਾਇਆ ਸੀ? ਕਾਹਤੇ ਰਝਾਇਆ ਅੰਮਾ?
ਚੁੱਲ੍ਹੇ ਤੇ ਪਾਲਕ ਪਾਇਆ, ਮੇਥੇ ਪਾਏ ਨੇ, ਬਾਥੂ ਪਾਇਆ, ਸਾਗ ਪਾਇਆ, ਬਥੇਰਾ ਸੋਹਣਾ ਬਣਿਆ।
ਅੱਛਾ।
ਦੋ ਭਾਂਡਿਆਂ ਚ ਰਝਾਇਆ।
ਨਾਨੀ,
ਖੁੱਲ੍ਹਾ ਦੇਤਾ ਸਾਗ ਸਾਨੂੰ ਵੀ।
ਬਾਥੂ ਪਾ ਕੇ ਬਣਿਆ ਹੈ ਸਾਗ।
ਹਾਂ।
ਬਥੇਰਾ ਸਮਾਨ ਪਾ ਕੇ
ਬਣਿਆ ਹੈ ਸਾਗ ਗੋਰੀਏ। ਹੈਂ? ਚਲ ਵਧੀਆ। ਹੋਰ ਸੁਣਾ ਮਾਂ ਕੋਈ ਗੱਲਬਾਤ?
ਹੋਰ ਕੀ ਸੁਣਾਵਾਂ? ਜੱਸੂ ਆ ਰਹੀ ਹੈ।
ਜੱਸੂ ਆ ਗਈ?
ਤੇਰੀ ਮਾਮੀ ਨੇ ਕਿਹਾ ਸੀ, ਕਹਿੰਦੀ ਆ ਜੀ। ਜੱਸੂ ਆਊਗੀ ਯਾਰ, ਕਿੱਥੇ ਜਾਇਆ ਜਾਂਦਾ ਹੈ?
ਚੱਲ ਵਧੀਆ। ਆ ਭਾਈ ਮੇਰੀ ਮੰਮੀ ਸੂਟ ਲਿਆਈ ਆ ਮੇਰੇ ਵਾਸਤੇ, ਮੇਰੇ ਨਾਨਕਿਆਂ ਨੇ, ਜਦੋਂ ਆ ਹੁਣ ਅਸੀਂ ਵਿਆਹ ਗਏ ਸੀ ਸੱਚ। ਆ ਉਹਦੇ ਨਾਲ ਬਹੁਤ ਸੋਹਣਾ ਦੁਪੱਟਾ ਹੈਗਾ ਤੇ ਦੇਖੋ ਕਢਾਈ ਵਾਲਾ ਦੁਪੱਟਾ। ਆ ਮੇਰੀ ਮੰਮੀ ਸੂਟ ਲਿਆਈ ਹੈ ਜੀ।
ਹੋਰ ਮੈਂ ਕਿਹਾ ਚੱਲ ਮੈਂ ਫੜਾ ਆਵਾਂ।
ਮੇਰੇ ਨਾਨਕਿਆਂ ਨੇ ਦਿੱਤਾ ਗਾ ਸੂਟ ਤੇ ਆ ਸੂਟ ਵੀ ਮੇਰੇ ਨਾਨਕਿਆਂ ਨੇ ਭੇਜਿਆ।
ਇੱਕ ਆ ਦਿੱਤੇ, ਦੋ ਦਿੱਤੇ ਨੇ।
ਮਾਮੀ, ਮਤਲਬ ਕਿ ਮੇਰੀ ਮਾਮੀ ਨਹੀਂ, ਸੌਰੀ, ਮੇਰੇ ਮਾਮਾ ਤੇ ਮਾਮੀ ਦੀ ਬੇਟੀ ਦਾ ਵਿਆਹ ਸੀਗਾ ਤੇ ਉਹਨਾਂ ਨੇ ਜਿਹੜੇ ਹੈਗੇ ਇਹ ਦੋ ਸੂਟ ਭੇਜੇ ਸੀ।
ਵਿਸਾਖ ਹੈ।
ਵਿਸਾਖ ਲਾਈ ਸੀ ਨਾਲ। ਅਸੀਂ ਉਹਨਾਂ ਨੇ ਨਾ ਮੈਰਿਜ ਤੋਂ ਪਹਿਲਾਂ ਭੇਜਤਾ ਸੀਗਾ ਪਿੰਡ। ਆ ਵਿਸਾਖ ਆ ਭਾਈ।
ਜਿਹੜਾ
ਯਾਨੀ ਕਿ ਪਿਆਰ ਭੇਜਿਆ ਉਹਨਾਂ ਨੇ।
ਜਿਹੜਾ ਆਹ ਵਾਲਾ ਸੂਟ ਆ,
ਨਾਲ 500।
100 ਰੁਪਈਆ ਦਿੱਤਾ ਭਾਈ ਨਾਲ।
ਇਹ ਵਾਲਾ ਸੂਟ ਨਾ ਮੈਂ ਸਵਾਉਂਗੀ, ਮੈਂ ਤਾਂ ਇਹ ਡਿਸਾਈਡ ਕਰਤਾ।
ਠੀਕ ਹੈ। ਤੇ ਇਹ ਜਿਹੜਾ ਹੈਗਾ ਭਾਈ, ਕਹਿੰਦੇ ਹੁੰਦੇ ਨਾ ਪਿਆਰ ਹੀ ਹੁੰਦਾ, ਲੈਣ ਦੇਣ ਦਾ ਕੋਈ ਭੁੱਖਾ ਨਹੀਂ ਹੁੰਦਾ ਹੈਗਾ। ਤੇ ਇਹ ਪਹਿਲਾਂ ਆਪਣੇ ਜਦੋਂ ਕਾਰਡ ਆਇਆ ਸੀ ਉਦੋਂ ਹੀ ਮਤਲਬ ਕਿ ਜਿਹੜੇ ਮੇਰੇ ਮਾਮੀ ਜੀ ਸੀਗੇ ਉਹਨਾਂ ਨੇ ਪਿੰਡ ਦੇ ਦਿੱਤਾ ਸੀਗਾ, ਮੇਰੇ ਪੇਕੇ ਪਿੰਡ ਫੜਾਤਾ ਸੀ। ਤੇ ਫਿਰ ਹੁਣ ਮੰਮੀ ਅੱਜ ਮੈਨੂੰ ਫੜਾ ਕੇ ਗਏ ਸੀਗੇ।
ਦੋਏ ਸੂਟ। ਸੂਟ ਬਹੁਤ ਸੋਹਣਾ ਜੀ, ਸਮਿਆਣ ਵਾਲਾ ਸੂਟ ਹੈ। ਤੇ ਚਲੋ ਕਹਿੰਦੇ ਹੁੰਦੇ ਨੇ ਕੋਈ ਸੂਟਾਂ ਦਾ ਭੁੱਖਾ ਨਹੀਂ ਹੁੰਦਾ, ਬਸ ਪਿਆਰ ਹੀ ਹੁੰਦਾ ਤੇ ਬੋਲ ਬੁਲਾਰਾ ਹੁੰਦਾ, ਹਨਾ।
ਹਾਂ।
ਵਿੱਚ ਹਜੇ ਪਰਚੀ ਵੀ ਐਜ਼ it ਪਾਈ ਪਈ ਆ, ਰਾਜਵੀਰ ਦੀਦੀ ਸੰਗਰੂਰ ਲਿਖਿਆ ਹੋਇਆ ਪਰਚੀ ਦੇ ਉੱਤੇ। ਪਰਚੀ ਐਵੇਂ ਪਾਈ ਹੋਈ ਹੋਊਗੀ ਨਾ ਸੂਟ ਦੇ ਵਿੱਚ, ਉਵੇਂ ਆ।
ਹਾਂ। ਲੈ ਰਾਜੀ, ਜਿਹੜੀਆਂ ਸੀਸੀਆਂ ਤੁਸੀਂ ਰੱਖਣੀਆਂ ਰੱਖ ਲਓ, ਬਾਕੀ ਮੈਨੂੰ ਦੇ ਦਿਓ।
ਤੇ ਆਪਣੇ ਭਾਈ ESI card ਬਣੇ ਹੋਏ ਆ। ਤੁਹਾਨੂੰ ਇੱਕ ਹੋਰ ਨਵੀਂ ਚੀਜ਼ ਦਿਖਾਉਣੇ ਆ। ਮਾਤਾ ਜੀ ਆਏ ਸੀ ਤੇ ਉੱਥੋਂ ਦਵਾਈ ਲੈ ਕੇ ਆਏ ਨੇ, ਇੰਨੀਆਂ ਸ਼ੀਸ਼ੀਆਂ, 2, 4, 6 ਤੇ 1 7 ਤਾਂ ਇਹ ਹੋ ਗਈਆਂ। ਹੋਰ ਦਿਖਾਉਂਦੇ ਆ। ਦਰਦ ਵਾਲਾ ਤੇਲ ਲੈ ਕੇ ਆਏ ਨੇ, ਖਾਣ ਵਾਲੀਆਂ ਗੋਲੀਆਂ ਵਗੈਰਾ ਉਹਨਾਂ ਨੇ ਆਪਦੇ ਪਰਸ 'ਚ ਪਾ ਲਈਆਂ, ਜਿਹੜੀਆਂ ਮਤਲਬ ਕਿ ਬੈਗ ਦੇ ਵਿੱਚ, ਜਿਹੜੀਆਂ ਉਹ ਆਪਦੇ ਲਈ ਲਿਆਏ ਨੇ। ਇਹ ਨਵਨੀਤ ਵਾਸਤੇ ਤੇ ਵੀ ਬੁਖਾਰ ਤੋਂ ਹੋ ਗਈ, ਜਿਵੇਂ ਖਾਂਸੀ ਤੋਂ ਹੋ ਗਈ, ਐਵੇਂ ਦੀਆਂ ਨੇ ਮੈਡੀਸਨ।
ਨਾਨੀ, ਮੈਂ ਤੈਨੂੰ
ਲੈ ਹਾਂ।
ਇਹਨਾਂ ਚੋਂ ਮੰਮੀ ਖਾਂਸੀ ਵਾਲੀ ਕਿਹੜੀ ਸੀਗੀ?
ਕੁਛ ਦਿਖਾਉਣਾ।
ਤੂੰ ਪੜ੍ਹ ਲੈ ਮਾੜੀ ਜਿਹੀ, ਪੜ੍ਹ ਕੇ ਮੈਨੂੰ ਦੇ।
ਮੈਂ ਇੱਕ ਰੱਖੀ ਤਾਂ ਹੈਗੀ ਸੀ ਖਾਂਸੀ ਵਾਲੀ, ਆ ਸੀ।
ਰੱਖੀ ਆ ਤੁਸੀਂ ਨੇ ਇੱਧਰ ਹੀ ਰੱਖੀ ਆ, ਆ ਪਈ ਆ।
ਆ ਖਾਂਸੀ ਵਾਲੀ ਵੀ ਦਿੱਤੀ ਹੈਗੀ, ਲੈ ਕੇ ਆਏ ਨੇ ਮੰਮੀ। ਬਸ ਇਹ ਤਾਂ ਫਿਰ ਛੋਟੇ ਬੱਚੇ ਆ ਸਾਡੀ ਨੇ ਕਿ ਤੁਸੀਂ ਸਾਹਿਬਜੋਤ ਵਾਸਤੇ ਲੈ ਕੇ ਜਾਣੀ?
ਨਾ ਉਹ ਦੇਣੀਆਂ ਨੇ ਦੇ ਦਿਓ, ਬਾਕੀ ਜੇ ਇਹਨੂੰ ਦੇਣੀਆਂ ਨੇ ਇਹਨੂੰ ਦੇ ਦੀ। ਊਂ ਵਾਧੂ ਹੈ, ਤੁਸੀਂ ਕਿਹੜਾ ਇੰਨੀਆਂ ਉਹ ਵਰਤੋਂਗੀਆਂ।
ਫਿਰ ਇੱਕ ਇੱਕ ਅਸੀਂ ਰੱਖ ਲੈਂਦੇ ਆ।
ਇੱਕ ਇੱਕ ਦੇ ਦੇ। ਉਹ ਐਂ ਦੱਸਦੀ ਮੈਨੂੰ ਵੀ ਕਿਹੜੀ ਕਿਵੇਂ ਕਿਹੜੀ ਕਿਵੇਂ ਬੁਖਾਰ ਦੀ ਹੈ।
ਐ ਤਾਂ ਹੁਣ ਤੁਸੀਂ ਦੇਖੋ ਭਾਈ ਇੱਥੇ, ਠੀਕ ਹੈ।
ਇਹ ਤਾਂ ਉਹ ਆ ਲਿਕੁਇਡ।
ਲੈ ਇਹਨਾਂ ਦੇ ਨਾਲ ਦੇ ਅਸੀਂ ਆ ਰੱਖ ਲਈਆਂ।
ਸੁੱਕੀ ਦਵਾਈ ਆ ਤਾਂ ਸੁੱਕੀ ਹੈ।
ਹਾਂ,
ਆਹਾ ਆ ਦੂਜੀ ਹੈ ਨੀ।
ਇਹ ਡਾਕਟਰ ਨੂੰ ਦਿਖਾ ਲਿਓ। ਆ ਤਾਂ ਬੁਖਾਰ ਦੀ ਹੈ ਇੱਕ ਤਾਂ, ਆ ਮੈਨੂੰ ਪਤਾ ਨਹੀਂ ਹੈਗਾ ਵੀ ਕਾਹਦੀਆਂ ਨੇ, ਨਾਲ ਦੋ ਹੋਰ ਨੇ।
ਹਾਂ।
ਅਸੀਂ
ਆਹੋ ਦਿਖਾ ਲਓ।
ਨਾਨੀ,
ਦੋ ਤਿੰਨ ਰੱਖ ਲੈਂਦੇ ਹਾਂ, ਲੈ ਫਿਰ ਚਾਰ ਲੈ ਜਾ, ਦੋ ਇੱਕ ਨਾਲ ਦੀਆਂ ਨੇ, ਬਾਕੀ ਤਿੰਨ ਅਲੱਗ ਅਲੱਗ।
ਫਿਰ ਤੁਸੀਂ ਰੱਖ ਲਓ, ਨਵਨੀਤ ਦੇ ਕੰਮ ਆਜੂ, ਸਾਡੇ ਤਾਂ ਹਜੇ ਉੱਥੇ।
ਬਸ।
ਨਾਨੀ, ਬਾਈ ਮੈਂ ਇੱਕ ਚੀਜ਼ ਕਰਕੇ ਦਿਖਾਉਣਾ।
ਚੱਲ ਬਸ।
ਨਾਨੀ, ਆਹ ਲਾਏਂਗੀ?
ਹਾਂ।
ਨਾਨੀ ਕੀ ਹੁੰਦਾ? ਨਾਨੀ ਜੀ ਹੁੰਦਾ ਹੈ।
ਨਾਨੀ ਜੀ, ਆਹ ਲਾਉਂਗੇ?
ਨਾ ਮੈਂ ਨੀ ਲਾਉਂਦੀ ਪੁੱਤ, ਸਿਆਣਿਆਂ ਦੇ ਨਹੀਂ
ਇੱਕ
ਸਿਆਣਿਆਂ ਦੇ ਨਹੀਂ ਲਾਈਦਾ ਹੁੰਦਾ ਪੁੱਤ।
ਲਾਉਂਦੇ ਹੁੰਦੇ, ਨਾ ਸਿਆਣਿਆਂ ਦੇ ਨਹੀਂ ਲਾਉਂਦੇ ਹੁੰਦੇ।
ਐਵੇਂ ਦੇਖੋ ਜੀ।
ਲੈ ਮੈਨੂੰ ਲੇਟ ਨਾ ਕਰੋ, ਸੌਣਾ ਹੈ। ਤੇ ਜਵਾਕਾਂ ਵਾਲੀਆਂ ਗੱਲਾਂ ਕਰਦੇ ਹੋ।
ਮੰਮੀ ਨੇ ਜੀ ਵਾਪਿਸ ਜਾਣਾਗਾ, ਰਹਿੰਦੇ ਨਹੀਂ ਹੈਗੇ। ਕਿਉਂ ਨਹੀਂ ਰਹਿੰਦੇ ਹੈਗੇ?
ਹੋਰ।
ਪਹਿਲਾਂ ਤਾਂ ਮੰਮੀ ਬਹੁਤ ਰਹਿ ਜਾਂਦੇ ਹੁੰਦੇ ਸੀ ਤੇ ਹੁਣ ਮੰਮੀ ਇਸ ਲਈ ਨਹੀਂ ਰਹਿੰਦੇ ਹੈਗੇ ਕਿਉਂਕਿ ਮੰਮੀ ਆਪਣੇ ਸਾਰੀਆਂ ਛੁੱਟੀਆਂ ਵਿਆਹ 'ਚ ਕੱਟ ਆਏ ਨੇ, ਪੂਰਾ ਇੱਕ ਮਹੀਨਾ ਲਾਇਆ ਏ।
ਮਹੀਨੇ ਤੇ 2 ਦਿਨ ਉੱਤੇ।
ਸਬਜ਼ੀ ਵਾਲਾ ਭਾਈ ਆ ਗਿਆ ਵਿੱਚ। ਕਾਹਦੇ ਵਾਲਾ ਭਾਈ ਆ?
ਰਾਜੀ, ਉਹ ਤੇਰੇ ਵਾਲੇ ਫੜਾਈ ਜਿਹੜੇ ਕਹਿੰਦੇ ਲੂਜ ਹੋ ਰਹੇ ਨੇ।
ਉਹ ਨਹੀਂ ਮੈਂ ਦਿੰਦੀ, ਉਹ ਤਾਂ ਮੈਂ ਪਾਉਂਗੀ।
ਕੌਣੀ।
ਉਹ ਜੇ ਲੈਣੇ ਨੇ ਲੈ ਲੈ।
ਬਾਈ ਇਹ ਨਹੀਂ ਮੇਰੇ ਮੇਚ ਆਉਂਦੇ। ਹਾਏ ਹਾਏ, ਖੱਲੀ ਚੜ ਗਈ ਨਾਲ ਦੀ ਨਾਲ।
ਇਹ ਤਾਂ ਮੇਰੇ ਵੀ ਮਸਾਂ ਪੈਂਦੇ ਨੇ। ਚਲੋ ਬੰਦ ਕਰ ਦੇ ਪਹਿਲਾਂ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
6 ਮਿੰਟ ਦਾ ਵਲੌਗ ਬਣ ਗਿਆ। ਤੇ ਮਾਵਾਂ ਠੰਡੀਆਂ ਛਾਵਾਂ ਰੱਬ ਸਭ ਨੂੰ ਦੇਵੇ ਤੇ ਮੰਮੀ ਵਸਦੇ ਰਹਿਣ, ਹੱਸਦੇ ਰਹਿਣ ਐਵੇਂ ਤੇ ਸਾਡੇ ਕੋਲੇ ਆਉਂਦੇ ਰਹਿਣ।
ਇਹ ਤਾਂ ਬਾਈ ਪੋਲੇ ਨਹੀਂ ਹੈਗੇ, ਮੂਹਰੋਂ ਜ਼ਿਆਦੇ ਕਾਲਡੇ ਨੇ ਤਾਂ ਹੀ।
ਮੇਰੀ ਨਾਨੀ ਆਪਦੇ ਲਈ ਜੁੱਤੀ ਲਈ ਸੀ, ਦੇਖੋ ਇੰਨੀ ਸੋਹਣੀ।
ਓ ਬੇਟੇ, ਐਸੇ ਨਹੀਂ ਕਰਤੇ।
ਚੁੱਕ।
ਚਲੋ ਠੀਕ ਹੈ ਜੀ, ਤੇ ਆਪਾਂ
ਜੀ, ਇਹ ਤਾਂ ਮੇਰੇ ਵੀ ਲੱਗਦੇ ਨੇ ਜੇ ਪੂੰਝ ਕੇ ਮੋੜਿਆ ਜੇ ਨਹੀਂ ਪਾਏ।
ਆ ਮੇਰੇ ਮੰਮੀ ਨੇ। ਮੰਮੀ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਭਾਈ, ਉਮੀਦ ਕਰਦੇ।
ਉਮੀਦ ਕਰਦੇ। ਮੰਮੀ ਵਿਚਾਰੀ ਕਈ ਵਾਰੀ ਨਾ ਐਕਟਿੰਗ ਤਾਂ ਸਾਡੇ ਨੇ ਵਾਂਗੂ ਕਰਨ ਲੱਗ ਜਾਂਦੀ ਆ, ਹੁੰਦੀ ਐ ਨੀ ਗੀ। ਮੰਮੀ ਮਤਲਬ ਕਿ ਮੇਰੀ ਭਾਬੀ ਵੀ ਵਲੌਗ ਬਣਾਉਂਦੇ ਨੇ, ਘਰ ਦੇ ਕੰਮ ਦਿਖਾਉਂਦੇ ਹੁੰਦੇ ਨੇ, ਵਿੱਚ ਬੈਠ ਜਾਂਦੇ ਨੇ ਤੇ ਇਹ ਕਦੇ ਇੰਨਾ ਬੋਲੇ ਬੁੱਲੇ ਤਾਂ ਹੈ ਨਹੀਂ, ਤੇ ਉਹ ਨਾ ਕਹਿ ਦਿੰਦੀ ਆ ਵਿੱਚ ਕਈ ਵਾਰੀ ਮੰਮੀ ਤਾਂ ਮੇਰੀ ਉਹੀ ਹੋਰੇ ਕੁਛ ਨਾ ਬੋਲ, ਹੋਰੇ ਕੁਛ ਬੋਲ ਦਿੰਦੀ ਆ, ਮੈਨੂੰ ਕੱਟਣੀ ਪੈ ਜਾਂਦੀ ਹੈ। ਅਰੇ ਹੁਣ ਫੇਰ ਮੰਮੀ ਨੇ ਕਹਿ ਦਿੱਤਾ ਸੀ ਉਮੀਦ ਕਰਦੇ, ਕਹਿ ਨਹੀਂ ਤਾਂ ਮੰਮੀ ਆਏ ਸੀ ਆਪਦੀਆਂ ਸਾਡੇ ਵਾਂਗੂ ਵੀ ਉਮੀਦ ਕਰਦੇ ਹਾਂ ਵੀ ਭਾਈ ਤੁਸੀਂ ਠੀਕ ਹੋਵੋਗੇ, ਹਨਾ, ਠੀਕ ਠਾਕ ਹੋਵੋਗੇ, ਉਮੀਦ ਕਰਦੇ। ਕਿਉਂ ਇਹਨੇ ਉਮੀਦ ਕਰਦੇ, ਉਮੀਦ ਕਰਦੇ ਨਹੀਂ ਮੰਮੀ, ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨਵਾਦ ਜੀ। ਓਕੇ ਜੀ, ਬਾਏ ਜੀ।
ਲੈ ਮੇਰੀ ਜੁੱਤੀ ਲਿਆ ਕੇ ਦੇ ਪੁੱਤ, ਇਹ ਨਹੀਂ ਬਾਈ ਮੇਰੇ।